ਬੀਬਾ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਸਰਕਾਰ ਤੇ ਪ੍ਰਸ਼ਾਸਨ ਦੇ ਉੱਤੇ ਕੱਢੀ ਜੰਮ ਕੇ ਭੜਾਸ। ਇੱਕ ਪਾਸੇ ਤਾਂ ਹਰਸਿਮਰਤ ਕੌਰ ਬਾਦਲ ਦਾ ਭਰਾ ਬਿਕਰਮ ਮਜੀਠੀਆ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਹੈ, ਦੂਜੇ ਪਾਸੇ ਬਠਿੰਡਾ ਦੇ ਸਾਈ ਨਗਰ ਦੇ ਵਿੱਚ ਪਹੁੰਚੇ ਨੇ ਹਰਸਿਮਰਤ ਕੌਰ ਬਾਦਲ, ਜਿੱਥੇ ਕਿ ਪਿਛਲੇ ਦਿਨਾਂ ਦੇ ਵਿੱਚ ਹੜ੍ਹਾਂ ਦੇ ਹਾਲਾਤ ਬਣ ਚੁੱਕੇ ਸੀ, ਰਜਬਾਹਾ ਟੁੱਟ ਚੁੱਕਿਆ ਸੀ, ਲੋਕ ਘਰਾਂ ਤੋਂ ਬੇਘਰ ਹੋ ਗਏ ਸੀ, ਸੜਕਾਂ ਦੇ ਉੱਤੇ ਪਾਣੀ ਸੀ, ਲੋਕਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਵੜ ਗਿਆ ਸੀ। ਤਾਂ ਅੱਜ ਹਰਸਿਮਰਤ ਕੌਰ ਬਾਦਲ ਉਹਨਾਂ ਲੋਕਾਂ ਦੀ ਸਾਰ ਲੈਣ ਦੇ ਲਈ ਪਹੁੰਚੇ ਨੇ, ਕਿਉਂਕਿ ਬਠਿੰਡਾ ਦੇ ਲੋਕਾਂ ਨੇ ਲਗਾਤਾਰ ਹਰਸਿਮਰਤ ਬਾਦਲ ਨੂੰ ਜਿੱਤ ਦਵਾਈ ਹੈ, ਜਿੱਤ ਹਾਸਲ ਕਰਵਾਈ ਆ। ਤਾਂ ਅੱਜ ਹਰਸਿਮਰਤ ਕੌਰ ਬਾਦਲ ਨੇ ਜਿੱਥੇ ਲੋਕਾਂ ਦੀ ਸਾਰ ਲਈ, ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ, ਪੁਲਿਸ ਪ੍ਰਸ਼ਾਸਨ ਦੇ ਉੱਤੇ ਜੰਮ ਕੇ ਭੜਾਸ ਕੱਢੀ ਆ। ਕੀ ਕੁਝ ਕਹਿ ਰਹੇ ਨੇ ਹਰਸਿਮਰਤ ਕੌਰ ਬਾਦਲ, ਇੱਕ ਵਾਰ ਉਹਨਾਂ ਦੀ ਜ਼ੁਬਾਨੀ ਸੁਣ ਲਓ।
ਇਹ ਵਿਚਾਰੇ ਦੇਖੋ ਅਜੇ ਵੀ ਡਰੇ ਹੋਏ ਨੇ ਕਿ ਕੱਲੇ ਗੱਟਿਆਂ ਦੇ ਨਾਲ ਹੀ ਇਹਨਾਂ ਨੇ ਰੱਖਿਆ ਹੋਇਆ ਹੈਗਾ। ਪਾਣੀ ਜਿਹੜਾ ਆ ਗਿਆ ਸੀਗਾ, ਕੱਲੇ ਗੱਟੇ ਰੱਖਤੇ ਨੇ, ਉਹ ਤਾਂ ਹੋਰ ਜ਼ੋਰ ਦਾ ਮੀਂਹ ਪਊਗਾ, ਉਹ ਗੱਟੇ ਸਾਰੇ ਉਹ ਵੀ ਪਾਸੇ ਹੋ ਜਾਣਗੇ। ਪ੍ਰਸ਼ਾਸਨ ਦਾ ਇਹਨਾਂ ਵੀ ਨਹੀਂ ਇੰਨੀ ਦੀ ਜ਼ਿੰਮੇਵਾਰੀ ਕਿ ਤੁਸੀਂ ਇੱਕ ਵਾਰੀ ਲੋਕਾਂ ਨੇ ਆਪ ਪਾਣੀ ਰੋਕਤਾ, ਤੁਸੀਂ ਜਾ ਕੇ ਉਹਨੂੰ ਪੱਕਾ ਤਾਂ ਕਰ ਲਓ ਕਿ ਦੁਬਾਰਾ ਇਹ ਨੁਕਸਾਨ ਨਾ ਹੋਏ, ਹਾਲ ਤਾਂ ਕੀ ਪੁੱਛਣਾ ਹੈ। ਸੋ ਬੜਾ ਦੁੱਖ ਹੁੰਦਾ ਹੈ ਕਿ ਝੂਠ ਮਾਰ ਕੇ ਸਰਕਾਰਾਂ ਬਣਾ ਲੈਂਦੇ ਨੇ, ਵੋਟਾਂ ਵੇਲੇ ਆ ਕੇ ਕਦੇ 1000 ਰੁਪਏ ਦਾ ਵਾਅਦਾ, ਕਦੇ ਝਾੜੂ ਘਰ ਘਰ 'ਚ ਬੀਬੀਆਂ ਕਹਿੰਦੀਆਂ ਦੇ ਕੇ ਗਏ। ਹੁਣ ਉਹੀ ਝਾੜੂ ਰੱਖੀ ਬੈਠੇ ਨੇ ਲੋਕੀ, ਜਦ ਆਉਣਗੇ ਦੁਬਾਰਾ ਤਾਂ ਝਾੜੀਆਂ ਦੇ ਨਾਲ ਇਹਨਾਂ ਦੀ ਸੇਵਾ ਕਰਨਗੇ।
ਕਿਸ ਤਰ੍ਹਾਂ ਦੀ ਮੁਸ਼ਕਲ ਹੈ ਮੈਡਮ? ਤੁਹਾਡੀ ਬੀਬੀਆਂ ਨਾਲ ਗੱਲ ਹੋਈ ਹੈ, ਬੀਬੀਆਂ ਮਨ ਭਰਿਆ ਪਿਆ ਸਰਕਾਰ ਪ੍ਰਤੀ, ਕਿਸ ਤਰ੍ਹਾਂ ਦੀ ਮੁਸ਼ਕਲ ਤੁਹਾਨੂੰ ਦੱਸੀ ਹੈ ਕਿ
ਨਹੀਂ, ਵਿਚਾਰੇ ਬੜੇ ਔਖੇ ਨੇ। ਬੀਬੀਆਂ ਕਹਿੰਦੇ ਜੇ ਪਖਾਨੇ ਜਾਣਾ, ਪਖਾਨੇ ਵੀ ਸਾਰੇ ਬੰਦ ਨੇ, ਜਦ ਸੀਵਰ ਨਹੀਂ ਹੈਗਾ, ਪਾਣੀ ਆ ਗਿਆ, ਘਰ ਡਿੱਗਣ ਵਾਲੇ ਹੋਏ ਪਏ ਨੇ। ਜੇ ਕਿਸੇ ਨੇ ਆਪਣੇ ਘਰ 'ਚ ਪਾਣੀ ਰੋਕਣ ਵਾਸਤੇ ਟਰਾਲੀ ਮਿੱਟੀ ਸਿੱਟਣੀ ਹੈ ਤਾਂ ਟਰਾਲੀ ਤੱਕ ਵੀ ਨਹੀਂ ਇੱਥੇ ਲਾ ਸਕਦੇ, ਇਲੀਗਲ ਕਾਲੋਨੀ ਕਹਿ ਕੇ। ਹਰ ਪੱਖੋਂ ਪੱਕੇ ਹੋਏ ਨੇ ਬੰਦੇ, ਬਹੁਤ ਔਖੇ ਨੇ, ਤਾਂ ਬੰਦੇ ਦੀ ਸੁਣਵਾਈ ਕੋਈ ਨਹੀਂ। ਚਲੋ ਔਖਿਆਈ ਹੈ, ਕੋਈ ਆ ਕੇ ਪੁੱਛ ਤਾਂ ਲੈ। ਐਮਐਲਏ ਬਣਾਏ, ਇੰਨੀ ਵੱਡੀ ਗਿਣਤੀ ਨਾਲ ਕਾਮਯਾਬ ਕੀਤਾ, ਇੰਨੀ ਵੱਡੀ ਸਾਰੀ ਸਰਕਾਰ ਬਣਾਈ ਹੈ।
ਤੁਸੀਂ ਕੀ ਮੈਡਮ, ਪਹਿਲਾਂ ਵੀ ਟੁੱਟੀ
ਜਿਹੜਾ ਭਗਵੰਤ ਮਾਨ ਕਹਿੰਦਾ ਸੀ ਮੈਨੂੰ ਜ਼ਮੀਨ ਤੇ, ਅਸੀਂ ਜ਼ਮੀਨ 'ਚ ਆਮ ਆਦਮੀ ਹੈਗੇ, ਕਿੱਥੇ ਆਮ ਆਦਮੀ ਕੋਈ ਨਜ਼ਰ ਆ ਰਿਹਾ ਆਮ ਆਦਮੀ ਦਾ ਇੱਥੇ? ਸਾਰੇ ਖਾਸ ਬਣ ਗਏ ਵੋਟਾਂ ਲੈ ਕੇ।
ਜੀ ਬਿਲਕੁਲ। ਤੁਸੀਂ ਇਹਨਾਂ ਲਈ ਕੀ ਐਫਰਟਸ ਕਰ ਰਹੇ ਹੋ?
ਮੈਂ ਪਹਿਲੇ ਡੀਸੀ ਨੂੰ ਫੋਨ ਕਰਕੇ ਉਹਨੂੰ ਕਿਹਾ ਕਿ ਆਪ ਦੀ ਜ਼ਿੰਮੇਵਾਰੀ ਨੂੰ ਪੂਰਾ ਕਰ, ਜਿਹੜਾ ਪ੍ਰਸ਼ਾਸਨ ਦਾ, ਜਿਹੜਾ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ। ਤੁਹਾਡੇ ਰਾਹੀਂ ਮੈਂ ਇੱਥੇ ਦੇ ਐਮਐਲਏ ਨੂੰ ਵੀ ਆਹੀ ਬੇਨਤੀ ਕਰਦੀ ਹਾਂ ਤੇ ਉਹਦੇ ਬਾਅਦ ਆਪਣੇ ਵਰਕਰਾਂ ਨੂੰ ਕਿਹਾ ਕਿ ਇੱਥੇ ਆ ਕੇ ਦੇਖਣ, ਜਿਹੜੀ ਮਦਦ ਅਸੀਂ ਕਰ ਸਕਦੇ ਹਾਂ, ਭਾਵੇਂ ਉੱਥੇ ਗੱਟੇ ਲਗਾਉਣ ਵਾਸਤੇ ਉੱਥੇ ਕੋਈ ਪੈਸਿਆਂ ਦੀ ਲੋੜ ਹੈ। ਜੇ ਇਹ ਸਰਕਾਰ ਜਿਹਨੇ 4 ਲੱਖ ਕਰੋੜ ਦਾ ਕਰਜ਼ਾ ਚਾੜਤਾ, ਜੇ ਦਵਾਨੀ ਨਹੀਂ ਹੈ ਮੇਰੇ ਤੋਂ ਲੈ ਲੈਣ, ਪਰ ਲੋਕਾਂ ਨੇ ਜ਼ਿੰਦਗੀ ਨੂੰ ਬਚਾਉਣ ਵਾਸਤੇ, ਘਰ ਮਕਾਨ ਬਚਾਉਣ ਵਾਸਤੇ ਕੰਮ ਤਾਂ ਪੂਰਾ ਕਰੋ। ਗੱਟਿਆਂ ਦੇ ਨਾਲ ਸੂਏ ਦਾ ਪਾਣੀ ਰੁਕ ਜੂ?
ਮੈਮ, ਇਹ ਗਰੀਬ ਲੋਕ ਜਿਹੜੇ ਨੇ, ਦਿਹਾੜੀਦਾਰ ਨੇ, ਇਹ ਜਾ ਕੇ ਹੁਣ ਕੰਮ ਕਰਨ ਆਪਣਾ ਕਿ ਇਹ ਸਾਰੇ ਸਮਾਨ ਨੂੰ ਸੰਭਾਲਣ? ਇਹਨਾਂ ਦਾ ਜਿੰਨਾ ਵੀ ਅੰਦਰ ਐਸੈਟ ਸੀਗਾ, ਸਾਰਾ ਖਰਾਬ ਹੋ ਗਿਆ।
ਖਰਾਬ ਹੋ ਗਿਆ ਤੇ ਇਹਨਾਂ ਦੇ ਸਾਰ ਲੈਣ ਦਾ ਕਿਹਦਾ ਫਰਜ਼ ਬਣਦਾ ਹੈ? ਸਰਕਾਰ ਦਾ ਹੈਗਾ, ਐਮਐਲਏ ਦਾ ਹੈਗਾ? ਜਦ ਸਾਡੀ ਸਰਕਾਰ ਸੀ, ਜਿਹਨੂੰ ਇਹ ਕਹਿੰਦੇ ਇਲੀਗਲ ਹੈਗੀ, ਤਾਂ ਕਰਕੇ ਇੱਥੇ ਸੀਵਰ ਤੇ ਇੱਥੇ ਕੁਝ ਗਲੀ ਨਹੀਂ ਬਣ ਸਕਦੀ। ਇਹਨਾਂ 6 ਗਲੀਆਂ ਦੇ ਸੀਵਰ ਵੀ ਮੈਂ ਪਾਇਆ, ਬਿਜਲੀ ਦੇ ਮੀਟਰ ਵੀ ਲਾਏ, ਗਲੀ ਵੀ ਬਣਾਈ। ਤੇ ਜੇ ਅਸੀਂ ਬਣਾ ਸਕਦੇ ਸੀ ਤਾਂ ਕਾਂਗਰਸ ਬੀਬੀ ਕਹਿੰਦੇ ਕਾਂਗਰਸੀਆਂ ਨੇ ਵਾਅਦਾ ਕੀਤਾ, 5 ਸਾਲ ਉਹਨਾਂ ਨੇ ਕੱਖ ਨਹੀਂ ਕੀਤਾ ਤੇ 4 ਸਾਲ ਇਹਨਾਂ ਦੇ ਨਿਕਲ ਗਏ ਤੇ ਇਹ ਤਾਂ ਸਾਰ ਤੱਕ ਨਹੀਂ ਲੈਣਾ।
ਬੀਬੀ, ਜੇ ਸਰਕਾਰ ਆਉਂਦੀ ਹੈ, ਤੁਹਾਡਾ ਹੱਥ ਰਹੂ ਇਹਨਾਂ ਦੇ?
100% ਰਹੂਗਾ। ਇਹ ਬਠਿੰਡਾ ਕੀ ਹੁੰਦਾ ਸੀ, ਤੁਸੀਂ ਦੱਸੋ, 15 ਸਾਲ ਪਹਿਲੇ ਸਾਡੇ ਆ ਤੋਂ। ਇਹ ਸਾਡਾ ਆਪਣਾ ਘਰ ਹੈ, ਸਾਡਾ ਆਪਣਾ ਪਰਿਵਾਰ ਹੈ। ਇਹਨਾਂ ਦੀ ਤਰ੍ਹਾਂ ਨਹੀਂ ਕਿ ਅਸੀਂ ਇੱਥੇ ਮੁੜ ਗਏ ਜਾਂ ਉੱਥੇ। ਕੈਪਟਨ ਸਾਹਿਬ ਚਲੋ ਇੱਥੇ ਨਹੀਂ ਦਾ ਲੱਗਿਆ, ਬੀਜੇਪੀ 'ਚ ਚਲੇ ਜਾਓ, ਇਹ ਪਤਾ ਨਹੀਂ ਕਿੱਥੇ ਜਾਊਗਾ। ਤੇ ਇਹ ਅਕਾਲੀ ਦਲ, ਇਹ ਗਵਾਂਢ 'ਚ ਸਾਡਾ ਘਰ ਹੈ, ਇਹੀ ਸਾਡਾ, ਮੇਰਾ ਦਫ਼ਤਰ ਵੀ ਇੱਥੇ ਨਾਲ ਹੀ ਹੈਗਾ। ਤੇ ਬਠਿੰਡੇ ਜਿਹੜਾ ਸਾਡੇ ਵਾਸਤੇ ਹੈ, ਪੰਜਾਬ ਜਿਹੜਾ ਆਪਣੀ ਖੇਤਰੀ ਪਾਰਟੀ ਵਾਸਤੇ ਹੋ ਸਕਦਾ ਹੈ, ਇਹ ਬੇਗਾਨੇ।